ਹਾਂਜੀ ਦੋਸਤੋ, ਕੁਝ ਦਿਨ ਪਹਿਲਾਂ ਨੌਂ ਜੁਲਾਈ ਨੂੰ ਮੇਰੇ ਵੱਲੋਂ ਇੱਕ ਵੀਡੀਓ ਪਾਈ ਗਈ ਸੀ। ਸੋ ਉਹ ਵੀਡੀਓ ਵਾਰਡ ਨੰਬਰ ਛੇ ਸਰਦੂਲਗੜ੍ਹ ਵਿਖੇ ਕਿਸੇ ਗਰੀਬ ਪਰਿਵਾਰ ਦੀ ਜੋ ਤੇਜ਼ ਬਾਰਿਸ਼ ਹੋਣ ਕਾਰਨ ਮਕਾਨ ਦੀ ਛੱਤ ਡਿੱਗ ਗਈ ਸੀ। ਸੋ ਉਹ ਵੀਡੀਓ ਦੇ ਵਿੱਚ ਕੁਝ ਕਮੀਆਂ ਪੇਸ਼ੀਆਂ ਰਹਿ ਗਈਆਂ ਸੀ। ਸੋ ਮੈਨੂੰ ਵੀ ਕਈ ਜਣਿਆਂ ਨੇ ਕਿਹਾ ਕਿ ਵੀਰੇ, ਸਾਨੂੰ ਉਸ ਵੀਡੀਓ ਦੇ ਵਿੱਚੋਂ ਪ੍ਰੋਪਰ ਜਾਣਕਾਰੀ ਨਹੀਂ ਪ੍ਰਾਪਤ ਹੋ ਸਕੀ, ਸਾਨੂੰ ਜੋ ਪ੍ਰੋਪਰ ਜਾਣਕਾਰੀ ਦਿਓ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਉਹ ਛੱਤ ਤੇਜ਼ ਬਾਰਿਸ਼ ਹੋਣ ਦੇ ਨਾਲ ਜੋ ਡਿੱਗ ਪਈ ਸੀ, ਸੋ ਉਸ ਪਰਿਵਾਰ ਦੇ ਵਿੱਚ ਤਿੰਨ ਜੀ ਨੇ। ਸੋ ਜੋ ਇ- ਇੱਕ ਅੰਕਲ ਜੀ ਖੜੇ ਸੀ, ਸੋ ਅੰਕਲ ਜੀ ਤੋਂ ਅ, ਕੁਝ ਦਿਨ ਪਹਿਲਾਂ ਜੋ ਜੋ ਅੰਕਲ ਜੀ ਦਾ ਐਕਸੀਡੈਂਟ ਹੋ ਗਿਆ ਸੀ, ਸੋ ਉਸ ਵਜ੍ਹਾ ਕਰਕੇ ਅੰਕਲ ਜੀ ਤੋਂ ਤਾਂ ਕੰਮ ਹੁੰਦਾ ਨਹੀਂ ਅਤੇ ਜੋ ਆਂਟੀ ਨੇ ਉਹ ਖੇਤ ਦੇ ਵਿੱਚ ਦਿਹਾੜੀ ਕਰਕੇ ਅ, ਆਪਣਾ ਜੋ ਘਰ ਦਾ ਅੱਗਾ ਚਲਾਉਂਦੇ ਨੇ। ਜੋ ਇਸ ਵਕਤ ਆਂਟੀ ਹੀ ਅ, ਆਪਣੇ ਘਰ ਦਾ ਅੱਗਾ ਚਲਾ ਰਹੇ ਨੇ। ਸੋ ਜਿੰਨੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਅ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਵੀਡੀਓ ਸਮਾਜ ਸੇਵੀ ਤੱਕ ਪਹੁੰਚ ਸਕੇ। ਜੋ ਜਿੰਨੇ ਵੀ ਸਰਦੂਲਗੜ੍ਹ ਦੇ ਸਮਾਜ ਸੇਵੀ ਨੇ ਜਾਂ ਆਸ-ਪਾਸ ਦੀ ਸਮਾਜ ਸੇਵੀ ਹੈ, ਸੋ ਕੋਈ ਵੀ ਸਮਾਜ ਸੇਵੀ ਜੋ ਇਹਨਾਂ ਦੀ ਮਦਦ ਕਰਨ ਦੇ ਲਈ ਮੂਹਰੇ ਆ ਸਕੇ ਤਾਂ ਜੋ ਆਪਾਂ ਅ, ਉਹਨਾਂ ਦੀ ਆਪਾਂ ਛੱਤ ਪਵਾ ਸਕੀਏ, ਅ, ਸੋ ਤਾਂ ਜੋ ਗਰੀਬ ਪਰਿਵਾਰ ਨੂੰ ਸਹਾਰਾ ਲੱਗ ਸਕੇ। ਧੰਨ।